ਅੱਛਾ ਇਹਨੂੰ ਰਤਨਜੋਤ ਕਹਿੰਦੇ ਆ ਕਿ ਮੂੰਹ ਪੀੜ ਕਿੰਨੀ ਹੁੰਦੀ ਹੋਵੇ ਦੋ ਤਿੰਨ ਤੁਕੇ ਮੂੰਹ ਚ ਪਾ ਗਏ ਨਾ ਦੋ ਦੋ ਦੀ ਝੱਕ ਉਹਨੇ ਅੰਦਰ ਨੂੰ ਕਾਜੋ ਪੰਜਾ ਛੇ ਸਕਿੰਟੈਂਟ ਮੂੰਹ ਪੀੜ ਦੂਰ ਅੱਛਾ ਸਰਵਾਈ ਕਰਦਾ ਕੋਈ ਇਲਾਜ ਨਹੀਂ ਡਾਕਟਰ ਕੀ ਕਰਦੇ ਬੰਦੇ ਕੁੱਤਾ ਬਣਾ ਦਿੰਦੇ ਪਟਾ ਜੂ ਰਾਂਦੇ ਨੇ ਗੱਲ ਹਾਂ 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 ਇਹਦਾ ਨਾ ਦੂ ਤੁਕੇ ਨਾ ਪੰਜਾ ਮਿੰਟ ਸਰਵਾਈ ਕਰ ਦੂ ਇਹ ਜਿਹਨੂੰ ਸ਼ੂਗਰ ਹੈ ਨਾ ਹਾਂ ਹਾਂ ਰੋਬਿੰਦਰ ਗੱਟੇ ਇਹ ਰੋ ਟੇਸਟ ਉਹਦਾ ਦਾ ਹੀ ਹੁੰਦਾ ਯਾ ਵੱਖਰਾ ਕੋੜਾ ਹੁੰਦਾ ਅੱਛਾ ਇਹਦਾ ਸੀਜ਼ਨ ਹੁੰਦਾ ਦੁੱਧ ਨਿਕਲਦਾ ਵੀ ਇਹ ਹੁਣ ਛਾਲਾ ਆ ਗਿਆ ਨਾ ਹਾਂ ਆ ਆ ਆ ਅੱਛਾ ਦਰਦਾਂ ਵੀ ਦੂਰ ਕਰਦਾ ਇਹ ਹੋਰ ਤਰ੍ਹਾਂ ਬੜੇ ਪੱਕਿਆ ਵੀ ਦੂਰ ਕਰਦਾ ਆ ਵੇਖੋ ਹਾਂ ਹਾਂ ਹੱਥ ਇਕੱਠਾ ਨਾ ਹਾਂ ਸੜ ਗਿਆ ਹੀ ਨਹੀਂ ਅੱਛਾ ਛੜਿਆ ਦਾ ਹੈਗਾ ਹਾਂ ਵੇਖੋ ਜੀ ਮੇਰਾ ਨਾਮ ਜਸਬੀਰ ਸਿੰਘ ਹੈ ਬੁਟੇ ਵੰਡਣੇ ਮੈਂ ਜੀ ਤਕਰੀਬਨ 70 ਸਾਲ ਤੋਂ ਬੁਟੇ ਵੀ ਤੇ ਆਪਣਾ ਨਾਲ ਮੈਂ ਲੋਕਾਂ ਨੂੰ ਧਾਰਮਿਕ ਲਿਟਰੇਚਰ ਹੀ ਵੰਡਣਾ ਪਿੰਗਲਵਾੜੇ ਦਾ ਤੇ ਸੁਰੋਮਣੀ ਕਮੇਟੀ ਦਾ ਉਹ 프리 ਲਿਟਰੇਚਰ ਹੁੰਦਾ ਹੈ ਜਿਹੜਾ ਕਿ ਵਾਤਾਵਰਣ ਪ੍ਰਤੀ ਤੇ ਗੁਰੂਆਂ ਦੇ ਜੀਵਨੀਆ ਪ੍ਰਤੀ ਹੁੰਦਾ ਜੀ ਜਿਹਦੇ ਨਾਲ ਬੰਦੇ ਦੀ ਨਾ ਸੋਚ ਬਦਲ ਹੀ ਜਾਂਦੀ ਹੈ ਤਕਰੀਬਨ ਚੰਗੀ ਸੋਚ ਆ ਜਾਂਦੀ ਉਹਨਾਂ 'ਚ ਕਿਹੜੇ ਕਿਹੜੇ ਬੂਟੇ ਬੰਦਿਓ ਵੇਖੋ ਜੀ ਮੈਂ ਬੂਟੇ ਬੰਡਾਂ ਦੀ ਨਿੰਮ ਤੁਲਸੀ ਨਿਆਗ ਬੂਖਵਾਰਗੰਧ ਅਸ਼ਵਗੰਧਾ ਸਟੀਵਿਆ ਨਾਗਦੂਣ ਹਾਂਜੀ ਤੇ ਕੁਝ ਇਹੋ ਜਿਹੇ ਬੂਟੇ ਨੇ ਜਿਹੜੇ ਮੈਂ ਬਾਗਾਂ ਚ ਲਿਉਣਾ ਹੁੰਦੇ ਬਹੁਤ ਵਧੀਆ ਨੇ ਕਈਆਂ ਦੇ ਨਾਮ ਵੀ ਨਹੀਂ ਪਤਾ ਹੁੰਦਾ ਜੇ ਮੈਂ ਬੰਦਾ ਕੀ ਸੋਚ ਕੇ ਬੂਟੇ ਵੰਡਣ ਦਾ ਕੰਮ ਸ਼ੁਰੂ ਕੀਤਾ ਮਨ ਚ ਆਇਆ ਕਿ ਮਨ ਚ ਆਇਆ ਮਨ ਚ ਆਇਆ ਵੇਖਿਆ ਭੀ ਲੋਕ ਬੂਟੇ ਵੱਢੀ ਜਾਂਦੇ ਨੇ ਤੇ ਲਾਉਂਦੇ ਹਨੀ ਤੇ ਇੱਕ ਤੇ ਦੇਖੋ ਜਿਹੜੇ ਬੂਟੇ ਦੇ ਜਿਹੜੇ ਬਾਲਣ ਹਨਾ ਇਹਦਾ ਨੁਕਸਾਨ ਕੋਈ ਨਹੀਂ ਗਾ ਤੂੰ ਇਹਦਾ ਨੁਕਸਾਨ ਹੈਗਾ ਜਿਵੇਂ ਕਾਰਾਂ ਦੇ ਤੂੰਏ ਹੋਣ ਜਿਹੜੀ ਧਰਤੀ ਦੇ ਥੱਲੇੋਂ ਜੜਚੀ ਨਿਕਲ ਕੇ ਹੀ ਬਾਲਾਂਗੇ ਨਾ ਉਹਦਾ ਸਾਨੂੰ ਨੁਕਸਾਨਾ ਜਿਵੇਂ ਕੋਲਾ ਹੋਇਆ ਪੈਟਰੋਲ ਹੋਇਆ ਮਿੱਟੀ ਦਾ ਤੇਲ ਹੋਇਆ ਜਿਹੜੀ ਉੱਪਰ ਜ਼ਮੀਨ ਦੇ ਉੱਪਰ ਹੈ ਨਾ ਜਿਵੇਂ ਦਰਖਤ ਨੇ ਕਦੀ ਇਹ ਹੁੰਦਾ ਹੈ ਪਿੰਡਾਂ ਦੇ ਦੁਆਲੇ ਦੁਆਲੇ ਤੂੰ ਇਹਦਾ ਕੇੜਾ ਹੁੰਦਾ ਸੀ ਤੇ ਕੋਈ ਮੱਛਰ ਮੱਖੀ ਘੱਟ ਬਹੁਤ ਹੁੰਦੀ ਸੀਗੀ ਮੋਰ ਬੁਟੀਏ ਲੋਕੀ ਘਰਾਂ ਚੋਂ ਹੀ ਡਾਪ ਨੇ ਗੈਸ ਬਾਲਣ ਹਾਂਜੀ ਤੇ ਬਾਕੀ ਆ ਜਿਹੜੇ ਆ ਵਹੀਕਲ ਨੇ ਸਾਰੇ ਔਰ ਵੀਲਰ ਟੂ ਵੀਲਰ ਇਹਨਾਂ ਦਾ ਧੂਆਂ ਜਿਹੜਾ ਨਾ ਇਹ ਅਸਲ ਵਿੱਚ ਖਰਾਬ ਕਰਦਾ ਵਾਤਾਵਰਨ ਨੂੰ ਬਾਕੀ ਆ ਜਿਹੜਾ ਅਸੀਂ ਆ ਰਹੇ ਪ੍ਰਾਈਵੇਟ ਸਾੜ ਕੇ ਦੇ ਧੂਏ ਨਾਲ ਕੋਈ ਨੁਕਸਾਨ ਇਹਦਾ ਨਹੀਂਗਾ ਇਹ ਐਵੇਂ ਇਹ ਜਿਹੜੇ ਨਾ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਵਹੀਕਲ ਚੱਲਦੇ ਨੇ ਗੈਸ ਚੱਲਦੀ ਹੈ ਪੋਰਟਲ ਦੇ ਧੂਏ ਨਾਲ ਜਦੋਂ ਗਰਮੀ ਹੁੰਦੀ ਹੈ ਇਹ ਸਾਰਾ ਧੂਆ ਉੱਪਰ ਚਲਾ ਜਾਂਦਾ ਹੈ ਕਿੰਨੀ ਜ਼ਿੰਦਗੀ ਚ ਬਿਮਾਰੀਆਂ ਆਮ ਹੈ ਸ਼ੂਗਰ ਵਰਗੀ ਬੀਪੀ ਵਰਗੀ ਬਿਮਾਰੀ ਆਮ ਹੈ ਇਹਦੇ ਲਈ ਕਿਹੜੀਆਂ ਕਿਹੜੀਆਂ ਦਵਾਈਆਂ ਯੂਜ਼ ਬੂਟੇ ਯੂਜ਼ ਹੁੰਦੇ ਹੈ ਵੇਖੋ ਜੀ ਇਹਦੇ ਚ ਅਸ਼ਵਗੰਧਾ ਸਟੀਵਿਆ ਕੁਵਾਰਗੰਧਰ ਨਾਲ ਨਿੰਮ ਤੇ ਜਿਹੜੇ ਗਲੋ ਹੈ ਨਾ ਜੀ ਇਹ ਦੇ ਪਾਗਣਾ ਪਾਣੀ ਪੀਣ ਪੀਣ ਵਾਲੇ ਦੀ ਦਵਾਈ ਬਣਾ ਕੇ ਪੀਣਾ ਠੀਕ ਹੋ ਜਾਂਦਾ ਹੈ। ਟੀ ਵੀ ਆ ਤੇ ਅਸ਼ੋਗੰਦਾ ਵਗੈਰਾ ਘਰਾਂ ਚ ਵੀ ਲਗਾ ਕੇ ਯੂਜ਼ ਕੀਤੇ ਜਾਂਦੇ। ਇਹ ਵੇਖੋ ਜੀ ਇਹ ਅਸ਼ੋਗੰਦਾ ਹੋਇਆ ਟੀ ਵੀਆ ਹੋਇਆ ਕੁਵਾਰ ਗੰਦਲ ਹੋਈ ਨਿਆਜ ਬੋਜ ਹੋਇਆ ਤੁਲਸੀ ਹੋਈ 나ਗਦੋਣ ਹੋਇਆ ਇਹ ਜਿਹੜੇ ਨਾ ਇਹ ਬੂਟੇ ਗਮਲਿਆਂ ਚ ਲੱਗ ਜਾਂਦੇ ਇਹ ਘਰ ਦੇ ਵਿੱਚ ਗਮਲਿਆਂ ਦੇ ਵਿੱਚ ਰੋਣੇ ਚਾਹੀਦੇ ਨਾਲੇ ਤੇ ਘਰ ਦੀ ਨਾਲ ਹੀ ਇਹ ਜਿਹੜੀ ਗ੍ਰੀਨ ਟੀ ਹੈ ਇਹ ਵੀ ਗਮਲਿਆਂ 'ਚ ਲੱਗ ਜਾਂਦੇ ਨਾਲੇ ਤੇ ਘਰ ਦੇ ਵਿੱਚ ਹਰਿਆਵਲ ਜੀ ਆ ਜਾਂਦੀ ਏ ਨਾਲੇ ਜਦੋਂ ਹਵਾ ਚੱਲਦੀ ਨਾ ਇਹਨਾਂ ਦੇ ਜਿਹੜੀ ਬਾਸ ਨਾ ਹੀ ਏ ਇਹਦੇ ਨਾਲ ਹੀ ਜਰਾ ਸੀਨ ਖਤਮ ਹੋ ਜਾਂਦੇ ਤੇ ਸੀਵੀਆ ਦੇ ਪੱਤੇ ਖਾਦੇ ਜਾਂਦੇ ਅਸੋ ਗੰਦਾ ਦੇ ਪੱਤੇ ਖਾਈਦਾ 나ਗਦੋਂਦੇ ਪੱਤੇ ਖਾਈਦਾ ਸੀਕੀਵੀਆ ਦੇ ਪੱਤੇ ਖਾਈਦੇ ਨੇ ਜੀ ਇਹਨਾਂ ਦੇ ਪੱਤੇ ਖਾਣ ਵਾਲੀ ਬੰਦਾ ਬਹੁਤ ਫਰਕ ਪੈ ਜਾਂਦਾ ਜੀ ਸ਼ੂਗਰ ਦੇ ਦਰਦਾਂ ਹੁੰਦੀਆਂ ਹਨ ਸਟੇਰ ਦੇ ਪੱਤੇ ਪੰਜ ਚਾਰ ਮੂੰਹ ਚ ਪਾ ਕੇ ਚੂਸ ਕੇ ਅੰਦਰੋਂ ਘੋਣਾ ਸ਼ੁਰੂ ਕਰ ਦੋ ਤੁਹਾਡੇ ਦਰਦਾਂ ਉਸੇ ਵੇਲੇ ਘਟਨੇ ਸ਼ੁਰੂ ਹੋ ਜਾਂਦੀ ਤੁਹਾਡੇ ਬਾਰੇ ਪਤਾ ਲੱਗਿਆ ਕਿ ਖੂਨਦਾਨ ਵੀ ਕਾਫੀ ਵਾਰੀ ਕਰ ਚੁੱਕੇ ਕਿੰਨੀ ਵਾਰੀ ਹੁਣ ਤੱਕ ਹੋ ਚੁੱਕੇ ਹੋ ਵੇਖੋ ਜੀ ਹੁਣ ਮੇਰਾ ਖੂਨਦਾਨ ਜਿਹੜਾ 200 ਵਾਰ ਤੱਕ ਤੋ ਵਾਧੀਏ ਪਰ ਹੁਣ ਨਹੀਂ ਉਲਿੰਦੀ ਕਿਉਂ ਮਰ ਮੇਰੀ 76 ਸਾਲ ਹੋ ਗਈ ਏ ਇਹ 60 ਸਾਲ ਤੱਕ ਲੈਂਦੇ ਸੀਗੇ ਪਰ ਫੇਰੀ ਮੈਂ ਝੂਠ ਚਾਠ ਬੋਲ ਕੇ ਨਾ ਉਹਨਾਂ ਨਾਲ ਬਈ ਮੈਂ ਦੇਂਦਾਰਿਆਂ ਦੀ ਨਰਮਖੋਣਦਾਨ ਕੈਂਪਲ ਨੂੰ ਅਵਾਰਡ ਵੀ ਮਿਲੇ ਹੈ ਮੋਮੈਂਟੋ ਵੀ ਮਿਲੇ ਹੈ ਕਿੰਨੇ ਕਿੰਨੇ ਸਨਮਾਨਿਤ ਕੀਤਾ ਤੇ ਕਿੱਥੋਂ ਕਿੱਥੋਂ ਅਵਾਰਡ ਮਿਲੇ ਵੇਖੋ ਜੀ ਮੈਨੂੰ ਸਰਹੰਦ ਫਤਿਹਦੀਸ ਤੇ ਮੈਨੂੰ ਸਨਮਾਨਿਤ ਕੀਤਾ ਗਿਆ ਸੀ ਜੀ ਅਨੰਦਪੁਰ ਸਾਹਿਬ ਦੇ ਸੰਪਰਨ ਦੇਸ ਤੇ ਵੀ ਸਨਮਾਨਿਤ ਕੀਤਾ ਗਿਆ ਜੀ ਦੇ ਵਿੱਚ ਬਾਦਲ ਵਗਾਰਾ ਤੇ ਮਨਜੀਤ ਜੀ ਕੇ ਵਗਾਰਾ ਵੱਡੇ ਵੱਡੇ ਲੋਕਾਂ ਨੇ ਸਨਮਾਨਤ ਹੋਏ ਸੀਗੇ ਤੇ ਬਾਕੀ ਮੈਨੂੰ ਕਰਤਾਰ ਸਾਹਿਬ ਨੇ ਆਪਣਾ ਪ੍ਰਸ਼ੰਸਾ ਪੱਤਰ ਮਿਲਿਆ ਸਰੋਮਣ ਕਮੇਟੀ ਵੱਲੋਂ ਮੈਨੂੰ ਬਹੁਤ ਵਾਰ ਸਨਮਾਨਤ ਕੀਤਾ ਗਿਆ ਤੇ ਨਾਲ ਮੈਨੂੰ ਪ੍ਰਸ਼ੰਸਾ ਪੱਤਰ ਦਿੱਤੇ ਗਏ ਨੇ ਖੇਡ ਮੇਲੇ ਵਿੱਚ ਮੈਨੂੰ ਬਹੁਤ ਵਾਰ ਸਨਮਾਨਤ ਕੀਤਾ ਗਿਆ ਜੀ ਮੈਂ ਜਿਵੇਂ ਖੋਖੜ ਫੌਜੀਆ ਕੋਟਲਾ ਚਾਲ ਕੋਟਲਾ ਸਾਇਆ ਜੋੜੇ ਮੰਤਰੀ ਨੇ ਸਨਮਾਨ ਦਿੱਤਾ ਮੋਰ ਜੀ ਮੈਨੂੰ ਸੁਚਾਤ ਸੀ ਲੰਗਾ ਮੰਤਰੀ ਸੀਗੇ ਸਰਜੀਤ ਕੁਮਾਰ ਜਿਆਨੀ ਨਵਜੋਤ ਕੋਰ ਸਿੱਧੂ ਹਾਂਜੀ ਤੇ ਇੱਕ ਛੇਖਮਾਨ ਲੁਧਿਆਣੇ ਤੋਂ ਵੀ ਸੀ ਜੀ ਮੰਤਰੀ ਵੀਰੇ ਮੈਨੂੰ ਉਹਦਾ ਨਾਮ ਤੇ ਤਾਂ ਭੁੱਲ ਗਿਆ ਉਹ ਹਾਂ ਹਾਂ ਉਹ ਸੈਂਟਰਲ ਮੰਤਰੀ ਦਾ ਨਾਮ ਹੀ ਕੀਤਾ ਜੀ ਕਿਰਨਦੇਵ ਜੀ ਜੋ ਨੇ ਹਾਂਜੀ ਤੇ ਆ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੀਗੇ ਉਹਨਾਂ ਨੇ ਵੀ ਜੀ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਕੱਲ ਦੇ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਮੈਂ ਤੇ ਲੋਕਾਂ ਨੂੰ ਇਹ ਕਾਂਗਾ ਵੀ ਵੱਧ ਵੱਧ ਬੂਟੇ ਲਾਓ ਖੂਨਦਾਨ ਕਰੋ ਯੂਰਵੈਦਿਕ ਦਵਾਈਆਂ ਨੂੰ ਵਰਤੋ ਅੰਗਰੇਜ਼ੀ ਦਵਾਈਆਂ ਦਾ ਕੋਈ ਫਾਇਦਾ ਨਹੀਂ ਨੁਕਸਾਨ ਇਹਨਾਂ ਦਾ ਜ਼ਿਆਦਾ ਕਿਉਂਕਿ ਇਹ ਇੱਕ ਨਸ਼ਾ ਹੀ ਹੈ ਹਾਂਜੀ ਜਿੰਨਾ ਚਿਰ ਦਵਾਈ ਦਾ ਨਸ਼ਾ ਰਹਿੰਦਾ ਉਹਨਾਂ ਚਿਰ ਬੰਦਾ ਠੀਕ ਰਹਿੰਦਾ ਫਿਰ ਬੰਦਾ ਉਸੇ ਤਰ੍ਹਾਂ ਹੋ ਜਾਂਦਾ ਹਾਂਜੀ